ਜਲੰਧਰ 'ਚ ਦਰਿੰਦਗੀ ਨਾਲ ਲੜਕੀ ਦੇ ਕਤਲ ਮਾਮਲੇ 'ਚ ਵੱਡੀ ਅਪਡੇਟ।
ਘੁੱਟ ਕੇ ਮਾਰਿਆ ਨਾ, ਉਹਨੂੰ ਉੱਦਾਂ ਹੀ ਮਾਰਨਾ ਹੈ।
ਉੱਦਾਂ ਹੀ ਹੋਊਗਾ ਜੀ, ਇਹਦੇ ਇਹਦੇ ਚ ਸਾਰਾ ਕੁਝ ਹੀ ਹੋਊਗਾ ਜੀ, ਸਾਰਾ ਕੁਝ ਹੀ ਹੋਊਗਾ, ਜੋ ਕਾਨੂੰਨ ਦਾ ਕਾਰਵਾਈ ਕਰਾਂਗੇ ਭੈਣ ਜੀ।
ਤੇ ਮੇਰੀ ਧੀ ਦਾ ਕੀ? ਮੇਰਾ ਕਲੇਜਾ ਲੈ ਗਈ ਹੈ ਮੇਰੀ ਬੱਚੀ।
ਫੀਲਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਹੜੀ ਸਵੇਰੇ ਹਰ ਰੋਜ਼ ਆਪਣੀ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਦੀ ਸੀ ਤੇ ਉਸੇ ਬੇਟੀ ਦੀ ਲਾਸ਼ ਨੂੰ ਉਹ ਮਹਿੰਦੀ ਲਗਾ ਕੇ ਵਿਦਾ ਕੀਤਾ ਉਹਨੇ। ਜਿਹੜੇ ਸਮਾਜ ਦੇ ਅੰਦਰ, ਘਰਾਂ ਦੇ ਅੰਦਰ ਸ਼ੈਤਾਨ ਬਣੇ ਬੈਠੇ ਨੇ, ਉੱਥੇ ਅਸੀਂ ਕੀ ਕਰੀਏ? ਕਿਸੇ ਨੇ ਆਪਣਾ ਮੁਖੌਟਾ ਬਦਲੀ ਕਰਕੇ ਆਪਣੇ ਆਪ ਨੂੰ ਸ਼ਰੀਫ ਇਨਸਾਨ ਬਣ ਕੇ ਸਾਡੇ ਹੀ ਘਰਾਂ ਦੇ ਅੰਦਰ, ਸਾਡੇ ਗਲੀ ਮੁਹੱਲੇ 'ਚ ਰਹਿ ਰਹੇ ਨੇ, ਉਸ ਦਾ ਕੀ ਕੀਤਾ ਜਾਵੇ? ਉਸ ਦੇ ਲਈ ਸਾਨੂੰ ਸਮਾਜ ਨੂੰ ਹੀ ਇਹਨੂੰ ਉੱਠਣਾ ਵੀ ਪੈਣਾ ਕਿ ਸਾਡੇ ਬੱਚੇ ਸੇਫ ਰਹਿਣ। ਇਹ ਬੱਚੀ ਦਾ ਕੀ ਕਸੂਰ ਸੀ? ਕੁਛ ਨਹੀਂ। ਇਹ ਤੇ ਆਪਣੀ ਇੱਕ ਸਹੇਲੀ ਨੂੰ ਬੁਲਾਉਣ ਲਈ ਗਈ ਸੀ ਆਪਣੇ ਘਰੋਂ। ਸਾਨੂੰ ਕੀ ਪਤਾ ਕਿ ਉਹ ਜਿਹੜਾ ਬੰਦਾ ਸੀ ਉਹ ਸ਼ੈਤਾਨ ਬੈਠਾ ਉੱਥੇ।
ਮਹਿਲਾ ਕਮਿਸ਼ਨ ਵੱਲੋਂ ਮ੍ਰਿਤਕ ਲੜਕੀ ਦੇ ਪਰਿਵਾਰ ਨਾਲ ਮੁਲਾਕਾਤ।
ਸੋਨੇ ਵਰਗੀ ਧੀ, ਸਾਰਾ ਦਿਨ ਹੱਸਦੀ ਰਹਿੰਦੀ ਸੀ। ਹਾਏ, ਕਿੰਨੀ ਤਕਲੀਫ ਦਿੱਤੀ ਹੈ। ਮੈਂ ਆਪਣੀ ਧੀ ਕੋਲ ਜਾਣਾ ਹੈ ਮੈਂ।
कि इसका पिछला रिकॉर्ड भी ठीक नहीं था, कि इसने अपनी बेटी के साथ ही गलत हरकत की है। अब कहाँ तक ये सच्चाई है, इसका भी जो पुलिस जरूर वेरिफिकेशन करेगी। मोर ओवर ये बात है कि ये बंदा एक स्कूल की वैन चला रहा है।
ਚਸ਼ਮਦੀਦ ਦੇ ਕਾਤਲ ਤੇ ਗੁਨਾਹਗਾਰ ਪੁਲਿਸ ਮੁਲਾਜ਼ਮਾਂ ਤੇ ਵੱਡੇ ਖੁਲਾਸੇ।
ਮੈਂ ਮੈਂ ਬਿਲਕੁਲ ਤੁਹਾਡੇ ਨਾਲ ਖੜੀ ਹਾਂ ਜੀ। ਅਸੀਂ ਸਾਰੇ, ਦੇਖੋ ਤੁਸੀਂ, ਅਸੀਂ ਸਾਰੇ ਅਫਸਰ ਇੱਥੇ ਤੁਹਾਡੇ ਨਾਲ ਖੜੇ ਹਾਂ ਜੀ। ਨਹੀਂ, ਬਿਲਕੁਲ ਜੀ।
ਲੜਕੀ ਦੇ ਕਤਲ ਤੇ ਸੀਐਮ ਭਗਵੰਤ ਮਾਨ ਦੇ ਪੁਲਿਸ ਨੂੰ ਸਖਤ ਨਿਰਦੇਸ਼।
ਮੈਂ ਖੁਦ ਮੈਂ ਇੱਕ ਕੁੜੀ ਹੋਣ ਕਰਕੇ ਮੈਂ ਤੁਹਾਡਾ ਦਰਦ ਸਮਝਦੀ ਹਾਂ, ਤੁਹਾਡਾ ਦਰਦ ਸਮਝਦੀ ਹਾਂ। ਤੁਹਾਡੀ ਬੱਚੀ ਮੈਂ ਤੁਹਾਡੇ ਨਾਲ ਖੜੀ ਹਾਂ। ਅਸੀਂ ਸਭ।
ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ, ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰਨਾ।
ਸਤਿ ਸ੍ਰੀ ਅਕਾਲ, jagbani ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ। ਜਲੰਧਰ 'ਚ ਲੜਕੀ ਨਾਲ ਹੈਵਾਨੀਅਤ ਤੋਂ ਬਾਅਦ ਕਤਲ ਕਰਨ ਦੇ ਮਾਮਲੇ 'ਚ ਲਗਾਤਾਰ ਪੂਰੇ ਪੰਜਾਬ 'ਚ ਰੋਸ ਦੀ ਲਹਿਰ ਭਖਦੀ ਜਾ ਰਹੀ ਹੈ। ਕਾਤਲ ਖਿਲਾਫ, ਗੁਨਾਹਗਾਰ ਪੁਲਿਸ ਮੁਲਾਜ਼ਮਾਂ ਖਿਲਾਫ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਇਸ ਵਿਚਾਲੇ ਹੀ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਅਹਿਮ ਬਿਆਨ ਸਾਹਮਣੇ ਆਇਆ ਹੈ। ਉਹਨਾਂ ਵੱਲੋਂ ਪੁਲਿਸ ਨੂੰ ਸਖਤ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ ਤਾਂ ਕਿ ਕਾਤਲ ਨੂੰ ਸਖਤ ਸਜ਼ਾ ਜਲਦ ਤੋਂ ਜਲਦ ਦਿਵਾਈ ਜਾ ਸਕੇ। ਤੇ ਇਸ ਦੇ ਨਾਲ ਹੀ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਦੇ ਵੱਲੋਂ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਗਈ ਹੈ। ਉਹਨਾਂ ਨਾਲ ਦੁੱਖ ਸਾਂਝਾ ਕੀਤਾ ਗਿਆ ਤੇ ਨਾਲ ਹੀ ਪਰਿਵਾਰ ਨੂੰ ਇਹ ਭਰੋਸਾ ਦਿਵਾਇਆ ਗਿਆ ਹੈ ਕਿ ਕਾਤਲ ਨੂੰ ਜਲਦ ਤੋਂ ਜਲਦ ਸਖਤ ਸਜ਼ਾ ਦਿਵਾਈ ਜਾਵੇਗੀ।
ਜੀ ਹਾਂ, ਪਿਛਲੇ ਦਿਨਾਂ 'ਚ ਇਸ ਵਾਰਦਾਤ ਨੂੰ ਦੇਖ ਪੂਰਾ ਪੰਜਾਬ ਕੰਬ ਉੱਠਿਆ ਸੀ, ਦਹਿਲ ਉੱਠਿਆ ਸੀ, ਸਹਿਮ ਉੱਠਿਆ ਸੀ, ਰੋ ਉੱਠਿਆ ਸੀ। ਇਸ ਵਾਰਦਾਤ ਨੂੰ ਦੇਖਣ ਸੁਣਨ ਵਾਲਾ ਹਰ ਕੋਈ ਸੁੰਨ ਰਹਿ ਗਿਆ ਸੀ, ਕਿਉਂਕਿ ਇਸ ਹਰਮਿੰਦਰ ਸਿੰਘ ਨਾਮ ਦੇ ਸ਼ਖਸ ਤੇ ਇਲਜ਼ਾਮ ਲੱਗੇ ਨੇ ਕਿ ਇਸ ਸ਼ੈਤਾਨ ਵੱਲੋਂ ਲੜਕੀ ਨਾਲ ਪਹਿਲਾਂ ਜਬਰ ਜਨਾਹ ਕੀਤਾ ਗਿਆ, ਫਿਰ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਵੱਡੀ ਵਾਰਦਾਤ ਨੂੰ ਲੈ ਕੇ ਪੰਜਾਬ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਪ੍ਰਸ਼ਾਸਨ ਤੋਂ ਕਾਤਲ ਖਿਲਾਫ, ਗੁਨਾਹਗਾਰ ਪੁਲਿਸ ਮੁਲਾਜ਼ਮਾਂ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਇਸ ਭਖੇ ਮਾਮਲੇ ਦੇ ਚੱਲਦੇ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵੱਲੋਂ ਜਲੰਧਰ ਪੀੜਤ ਪਰਿਵਾਰ ਦੇ ਘਰ ਪਹੁੰਚ ਘਟਨਾ ਤੇ ਦੁੱਖ ਸਾਂਝਾ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੂੰ ਇਨਸਾਫ ਦੇਣ ਦਾ ਭਰੋਸਾ ਵੀ ਦਿੱਤਾ ਗਿਆ।
ਪਰਿਵਾਰ ਨੂੰ ਮਿਲੇ ਹਾਂ। ਮਤਲਬ ਜੋ ਘਟਨਾ ਵਾਪਰੀ ਹੈ, ਐਡੀ ਦੁਖਦਾਇਕ ਘਟਨਾ, ਇਹਦਾ ਕੋਈ ਬਿਆਨ ਵੀ ਨਹੀਂ ਕਰ ਸਕਦੇ, ਕੋਈ ਸ਼ਬਦ ਵੀ ਨਹੀਂ ਹੈਗੇ ਸਾਡੇ ਕੋਲ। ਉਹ ਮਾਂ ਜਿਹੜੀ ਕੰਧਾਂ ਨਾਲ ਸਿਰ ਰੱਖ ਰੱਖ ਕੇ ਰੋ ਰਹੀ ਹੈ, ਮਤਲਬ ਉਸ ਮਾਂ ਦੀ ਤੁਸੀਂ ਇੱਕ ਸਿਰਫ ਫੀਲਿੰਗ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਜਿਹੜੀ ਸਵੇਰੇ ਹਰ ਰੋਜ਼ ਆਪਣੀ ਬੇਟੀ ਨੂੰ ਤਿਆਰ ਕਰਕੇ ਸਕੂਲ ਭੇਜਦੀ ਸੀ ਤੇ ਉਸੇ ਬੇਟੀ ਦੀ ਲਾਸ਼ ਨੂੰ ਉਹ ਮਹਿੰਦੀ ਲਗਾ ਕੇ ਵਿਦਾ ਕੀਤਾ ਉਹਨੇ। ਇਸ ਤੋਂ ਜ਼ਿਆਦਾ ਦੁੱਖ ਕੋਈ ਨਹੀਂ ਹੋ ਸਕਦਾ। ਮੈਂ ਵੀ ਇੱਕ ਮਾਂ ਆ ਔਰ ਮੈਂ ਇਸ ਫੀਲਿੰਗ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੀ ਹਾਂ। ਅਸੀਂ ਐਸੇ ਅੱਜ ਇੱਥੇ ਆਏ ਸੀਗੇ, ਸਾਡੇ ਚੇਅਰਮੈਨ ਸਾਹਿਬ ਚਾਈਲਡ ਕਮਿਸ਼ਨ ਤੋਂ ਸਾਡੇ ਨਾਲ ਨੇ। ਅਸੀਂ ਫੈਮਿਲੀ ਤੋਂ ਆ ਕੇ ਸਾਰੇ ਫੈਕਟ ਵੀ ਪਤਾ ਕੀਤੇ ਨੇ ਵੀ ਹੋਇਆ ਕੀ, ਪੂਰਾ ਇਨਸੀਡੈਂਟ ਕਿਵੇਂ ਹੋਇਆ, ਉਹਨਾਂ ਦੇ ਫੈਕਟ ਅਸੀਂ ਲੈ ਲਏ ਨੇ ਸਾਰੇ। ਇਸ ਤੋਂ ਬਾਅਦ ਅਸੀਂ ਚੱਲੇ ਹਾਂ ਕਮਿਸ਼ਨਰ ਸਾਹਿਬ ਨੂੰ ਮਿਲਣ ਦੇ ਲਈ ਔਰ ਜੋ ਧਾਰਾ ਬਣਦੀ ਹੈ ਔਰ ਜਿਹਦਾ ਵੀ ਕਸੂਰ ਹੈ ਇਹਦੇ ਅੰਦਰ, ਉਸ ਨੂੰ ਬਖਸ਼ਿਆ ਨਹੀਂ ਜਾਣਾ चाहिए। ये मैं बिल्कुल मानती हूँ कि चार मरले की कोठी में कैसे हो सकता है कि नहीं पता चला। ये सारे फैक्ट इकट्ठा किए हैं और इसी के लिए हम लोग आए हैं यहाँ पे और कमिश्नर साहब से मिलेंगे इसी बात के लिए कि जो भी धारा बनती है, जैसे जैसे इंसिडेंट हुआ, जैसे आप बता रहे हैं कि अंदर थे, उनको नहीं पता चला, आधा घंटे बैठे रहे, ये सारे सवाल हम भी उधर ही उनको करेंगे और उसका पूरा हल जो है वो निकालेंगे।
ਅੱਛਾ, ਪਰਿਵਾਰ ਕਹਿ ਰਿਹਾ ਸੀਗੇ ਕਿ ਚਾਰ ਦਿਨ ਹੋ ਗਏ, ਪੁਲਿਸ ਕਮਿਸ਼ਨਰ ਵੀ ਲੇਟ ਆਏ, ਹੁਣ ਤੱਕ ਕਾਰਵਾਈ ਕਿਉਂ ਨਹੀਂ ਹੋਈ ਉਹਨਾਂ ਪੁਲਿਸ ਅਫਸਰਾਂ ਅਫਸਰਾਂ ਦੇ ਉੱਪਰ ਜਿਨ੍ਹਾਂ ਨੇ ਕੁਤਾਹੀ ਵਰਤੀ?
ਨਹੀਂ, ਮੈਂ ਦੱਸ, ਦੇਖੋ, ਐਸੇ ਗੱਲ ਨਹੀਂ ਹੈ ਕਿ ਚਾਰ ਦਿਨ ਤੋਂ ਵੀ ਇੱਕ ਉਸੇ ਟਾਈਮ ਤੇ ਐਕਸ਼ਨ ਨਹੀਂ ਹੋ ਜਾਂਦਾ ਹੁੰਦਾ, ਲੇਕਿਨ
ਨਹੀਂ, ਬਟ ਇੰਨਾ ਹੀਨੀਅਸ ਕ੍ਰਾਈਮ ਹੋਵੇ, then ਉਸ ਤੋਂ ਲੈਦਾ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਣਾ।
ਕਾਰਵਾਈ ਹਲੇ ਵੀ ਹੋਈ ਹੈ। ਜਿੰਨਾ ਵੀ ਜਿਹੜੇ ਫੋਰੈਂਸਿਕ ਵਾਲੇ ਸੀ, ਉਹਨਾਂ ਦਾ ਵੀ ਹੋ ਗਿਆ, ਪੋਸਟਮਾਰਟਮ ਹੋ ਕੇ ਅੱਗੇ ਵੀ ਵਿਸਰਾ ਦਾ ਹੋ ਗਿਆ, ਉਹ ਵੀ ਹੋ ਗਿਆ ਸਾਰਾ, ਜਿਹਨੂੰ ਸਸਪੈਂਡ ਕਰਨਾ ਸੀ ਉਹ ਵੀ ਹੋ ਗਿਆ। ਲੇਕਿਨ ਜਨਤਾ ਦਾ ਸਵਾਲ ਔਰ ਸਾਡਾ ਸਵਾਲ ਵੀ ਇੱਕੋ ਹੀ ਹੈ ਕਿ ਇਸ suspension is the only answer ਕਿ ਇਸ ਤੋਂ ਅੱਗੇ ਜਾਣਾ ਹੈ?
ਔਰ ਇਹ ਜਿਹੜਾ ਅਸੀਂ ਜਾ ਕੇ ਖੁਦ ਵੀ ਸਵਾਲ ਉਹਨਾਂ ਨੂੰ ਕਰਾਂਗੇ ਕਿ suspension is not the answer.
Sir, ma'am, अभी आप आज मिले हो पारिवारिक सदस्य से, क्या मांग उन्होंने रखी है और महिला कमीशन इस पर क्या एक्शन है?
उन्होंने जो मांग रखी है, उन्होंने यही रखा कि इसको जल्दी से जल्दी जो है ये निपटाना चाहिए, फास्ट ट्रैक पे इसको डालना चाहिए।
ऐसे मंगल सिंह पर कार्रवाई को लेकर काफी सारे सवाल खड़े हुए।
हाँ जी।
क्या लगता है उस पर कार्रवाई होगी?
बिल्कुल होगी। ये हम आपको यहाँ खड़े होकर आज बोल रहे हैं कि ये कार्रवाई पूरी होगी, जो होनी चाहिए वो कार्रवाई पूरी होगी।
कुछ पता चला कि इस व्यक्ति का कोई क्रिमिनल रिकॉर्ड भी था पिछला, क्योंकि कहते हैं कि थोड़ा समय हुआ
परिवार के
जो हमने सुना है परिवार से, उन्होंने भी यही कहा है कि इसका पिछला रिकॉर्ड भी ठीक नहीं था, कि इसने अपनी बेटी के साथ ही गलत हरकत की है। अब कहाँ तक ये सच्चाई है, इसका भी जो पुलिस जरूर वेरिफिकेशन करेगी उस बात का। और मोर ओवर ये बात है कि ये बंदा एक स्कूल की वैन चला रहा है, कहाँ तक सेफ था, क्या नहीं था, कहाँ पे जो है कमी पेशी रह गई है, उसके लिए हम लोग हैं यहाँ पे, उसी के लिए आए।
भी जांच
ਐਲੀਗੇਟਸ ਕਿ ਅ, ਚਾਰ ਅਫਸਰਾਂ ਵੱਲੋਂ ਜਿਹੜਾ ਹੈਗਾ ਹੈ ਉਹ ਪ੍ਰੈਸ਼ਰਾਈਜ਼ ਕੀਤਾ ਗਿਆ ਕਿ ਤੁਸੀਂ ਕਾਗਜ਼
ਜਿਸ ਨੇ ਵੀ ਇਹ ਕੰਮ ਕੀਤਾ ਹੈ, ਚਾਹੇ ਕਿਸ ਨੇ ਪ੍ਰੈਸ਼ਰਾਈਜ਼ ਕੀਤਾ ਹੈ ਜਾਂ ਗਲਤ ਤਰੀਕੇ ਨਾਲ ਕਰਾਉਣ ਦੀ ਕੋਸ਼ਿਸ਼ ਕੀਤੀ ਹੈ।
ਇਸ ਵਾਰਦਾਤ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਸੀਐਮ ਦਾ ਕਾਤਲ ਦਰਿੰਦੇ ਨੂੰ ਲੈ ਕੇ ਕੀ ਬਿਆਨ ਸਾਹਮਣੇ ਆਇਆ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਦੇਖੋ ਜੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹ ਰੇਅਰੈਸਟ ਆਫ ਰੇਅਰ ਜੁਰਮਾਂ ਦੇ ਵਿੱਚ ਆਉਂਦਾ। ਇਹਨੂੰ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਇਹਦੀ ਸਖਤ ਤੋਂ ਸਖਤ ਜਿੰਨੀ ਹੋ ਸਕਦੀ ਹੈ ਸਜ਼ਾ ਮਿਲਣੀ ਚਾਹੀਦੀ ਹੈ ਇਸ ਤਰ੍ਹਾਂ ਦੇ ਅ, ਅਣਮਨੁੱਖੀ ਅ, ਘਿਨਾਉਣੇ ਜੁਰਮਾਂ ਲਈ। ਤੇ ਅਸੀਂ ਪੁਲਿਸ ਨੂੰ ਨਿਰਦੇਸ਼ ਦਿੱਤੇ ਨੇ ਕਿ ਜਿੰਨਾ ਛੇਤੀ ਤੋਂ ਛੇਤੀ ਹੋ ਸਕਦਾ ਫਾਸਟ ਟਰੈਕ ਤੇ ਲੈ ਕੇ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਤਾਂ ਤਾਂ ਕਿ ਹੋਰ ਲੋਕ ਜਿਹੜੇ ਨੇ ਕ੍ਰਿਮੀਨਲ ਮਾਈਂਡ ਦੇ, ਉਹਨਾਂ ਨੂੰ ਇਹ ਸਬਕ ਮਿਲ ਸਕੇ ਕਿ ਇਸ ਤਰ੍ਹਾਂ ਤੋਂ ਨਹੀਂ ਕਰ ਸਕਦੇ।
ਆਖਰ ਕਿਸ ਤਰੀਕੇ ਨਾਲ ਇਸ ਬੱਚੀ ਦੇ ਨਾਲ ਦਰਿੰਦਗੀ ਹੋਈ ਸੀ, ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਿਸ ਤਰੀਕੇ ਨਾਲ ਇਸ ਬੱਚੀ ਨੂੰ ਮੁਲਜ਼ਮ ਦੇ ਘਰ ਚੋਂ ਬਰਾਮਦ ਕੀਤਾ ਗਿਆ ਸੀ, ਮੌਕੇ ਤੇ ਕੀ ਹਾਲਾਤ ਬਣੇ ਹੋਏ ਸੀ, ਕਿਉਂ ਲੋਕਾਂ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ, ਇਹ ਤੁਸੀਂ ਇਸ ਚਸ਼ਮਦੀਦ ਦੇ ਮੂੰਹੋਂ ਹੀ ਸੁਣ ਲਓ।
ਸੈਟਿੰਗ ਸ਼ੂਟਿੰਗ ਕਰਕੇ ਨਾ ਉਸ ਟਾਈਮ ਵਾਪਸ ਆ ਗਏ। ਚਾਰ ਮਰਲੇ ਦੀ ਕੋਠੀ ਹੋਵੇ ਭਾਜੀ, ਤੇ ਚਾਰ ਪੰਜ ਜਣੇ ਪੁਲਿਸ ਵਾਲੇ ਅੰਦਰ ਜਾਣ ਤੇ ਦੋ ਬੰਦੇ ਸਿਵਲ 'ਚ ਜਾਣ, ਆਪਣੇ ਜਿਨ੍ਹਾਂ ਦੀ ਕੁੜੀ ਮਰੀ ਉਹ ਵੀ ਭਰਜਾਈ ਨਾਲ ਸੀਗੀ, ਤੇ ਉਹਦੇ ਤੇ ਬੱਚ- ਬੱਚਾ ਕਿਉਂ ਨਾ ਲੱਭੇ? ਜਦੋਂ ਇਹ ਚਲੇ ਗਏ ਤੇ ਗਲੀ ਮਹੱਲੇ ਵਾਲੇ ਸਾਰੇ ਜਦੋਂ ਆਪਣੇ ਆਪਣੇ ਘਰਾਂ ਚੱਲ ਗਏ, ਅਸੀਂ ਪੰਜ ਜਣੇ ਖੜੇ ਸੀਗੇ ਬਾਹਰ, ਆਪਣੇ ਘਰ ਦੇ ਬਾਹਰ ਹੀ। ਤੇ ਮੈਨੂੰ ਕਲੀਅਰ ਨਹੀਂ ਸੀ ਹੋ ਰਿਹਾ ਕਿ ਕੁੜੀ ਮਤਲਬ ਇਸੇ ਘਰੇ ਵੜੀ ਹੈਗੀ ਆ। ਜਦੋਂ ਮੁੰਡੇ ਨੂੰ ਮੈਂ ਕਿਹਾ ਮੈਨੂੰ ਮੋਬਾਈਲ ਦਿਖਾ ਇੱਕ ਵਾਰੀ ਫੇਰ ਦੁਬਾਰਾ, ਉਹਨੇ ਜਦੋਂ ਮੋਬਾਈਲ ਦਿਖਾਇਆ ਮੈਨੂੰ, ਤੇ ਜਦੋਂ ਮੋਬਾਈਲ ਦੇਖਿਆ ਤੇ ਮੈਂ ਫਿਰ ਮੈਂ ਉਹਨੂੰ ਸਰਦਾਰ ਨੂੰ ਮੈਂ ਕਿਹਾ ਬੱਲ ਮਾਰੀ ਬਾਹਰ ਆ, ਤੇ ਮੈਂ ਕਿਹਾ ਇਹ ਕੁੜੀ ਅੰਦਰ ਆ। ਤੇ ਉਹਦੇ ਫਿਰ ਮੈਂ ਮੋਢੇ ਤੇ ਮੁੱਕਾ ਮਾਰਿਆ ਜ਼ੋਰ ਨਾਲ ਤੇ ਮੈਂ ਕਿਹਾ ਕੁੜੀ ਅੰਦਰ ਆ। ਕਹਿੰਦਾ ਅੱਛਾ, ਕਹਿੰਦਾ ਜਾ ਦੇਖ ਲਾ। ਤੇ ਜਿਹੜੇ ਮੇਰੇ ਨਾਲ ਹੋਰ ਪੰਜ ਛੇ ਮੁੰਡੇ ਸੀਗੇ ਤੇ ਉਹਨਾਂ ਉਹ ਅੰਦਰ ਚਲੇ ਗਏ, ਤੇ ਮੈਂ ਬਾਹਰਲੇ ਬਾਥਰੂਮ ਜਦੋਂ ਬੂਹਾ ਖੋਲ੍ਹਿਆ ਤੇ ਭਾਈ ਕੁੜੀ ਉੱਥੇ ਪਈ ਸੀ।
ਗ੍ਰਿਫਤਾਰ ਇਸ ਕਾਤਲ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਮੁਲਜ਼ਮ ਵੱਲੋਂ ਘਿਨਾਉਣੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਨਾਲ ਹੀ ਜਲਦ ਤੋਂ ਜਲਦ ਮੁਲਜ਼ਮ ਨੂੰ ਸਜ਼ਾ ਦਿਵਾਉਣ ਦਾ ਦਾਅਵਾ ਵੀ ਪੁਲਿਸ ਵੱਲੋਂ ਕੀਤਾ ਜਾ ਰਿਹਾ ਹੈ। ਦੇਖਣਾ ਹੋਵੇਗਾ ਜਾਂਚ ਕਦੋਂ ਤੱਕ ਨੇਪਰੇ ਚੜ੍ਹਦੀ ਹੈ, ਕਦੋਂ ਤੱਕ ਇਸ ਸ਼ੈਤਾਨ ਨੂੰ ਮਿਸਾਲੀ ਸਜ਼ਾ ਹੁੰਦੀ ਹੈ ਤਾਂ ਕਿ ਅਜਿਹੀ ਬਿਰਤੀ ਦੇ ਲੋਕਾਂ ਨੂੰ ਵੱਡਾ ਸਬਕ ਮਿਲ ਸਕੇ। Bureau report, Jagbani T V.